ਤਾਈਓ ਮਹਾਰਾਜ ਕਹਿੰਦੇ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਣ। ਭਾਈ ਅਕਲ ਸਿੱਖ ਗੁਰੂ ਕੋਲੋਂ ਕਿਵੇਂ ਸਿਮਰਨ ਕਰਨਾ, ਆਖੋ waheguru. ਅਕਲੀ ਪੜ ਕੇ ਬੁੱਝੀਐ, ਅਕਲੀ ਕੀਚੈ ਦਾਨ। ਗੁਰੂ ਕੋਲੋਂ ਅਕਲ ਸਿੱਖੋ, ਦਾਨ ਕਿਵੇਂ ਕਰਨਾ, ਨਾਮ ਕਿਵੇਂ ਜਪਣਾ। ਜੇ ਉਹ ਅਕਲ ਆ ਗਈ, ਉਹ ਫਿਰ ਹੈ ਮਨ ਨੀਵਾਂ ਰੱਖਣ ਦੀ। ਜੇ ਮਨ ਨੀਵਾਂ ਨਾ ਹੋਇਆ, ਮਨ 'ਚ ਹੰਕਾਰ ਲਿਆ ਕਿ ਮੈਂ ਆ ਮੈਂ ਆ, ਉਸ ਹੰਕਾਰ ਕਰਕੇ ਸਿੱਖ ਤੇ ਗੁਰੂ ਦੀ ਨਹੀਂ ਬਣਦੀ। ਗੁਰੂ ਤੇ ਸਿੱਖ ਦੀ ਗੱਲ ਤਾਂ ਬਹੁਤ ਉੱਚੀ, ਮਾਫ ਕਰਿਓ, ਹਉਮੈ ਆ ਜਾਏ ਤਾਂ ਪਰਿਵਾਰ ਦੀ ਨਹੀਂ ਬਣਦੀ ਆਪਸ ਵਿੱਚ। ਗੁੱਸਾ ਨਾ ਕਰਿਓ, ਜੇ ਕਿਸੇ ਬੀਬੀ ਨੂੰ ਇਹ ਚਿੱਤ ਵਿੱਚ ਆ ਜਾ ਮੈਂ ਵੀ ਤਾਂ ਪੈਸੇ ਕਮਾਉਣੀ ਆ, ਮੈਂ ਵੀ ਨੌਕਰੀ ਕਰਦੀ, ਬੰਦੇ ਤੇ ਤੀਵੀਂ ਦੀ ਬਣ ਹੀ ਨਹੀਂ ਸਕਦੀ ਕਦੇ। ਜੇ ਬੰਦਾ ਇਹ ਹਰ ਵਾਰ ਚਤਾਰੀ ਜਾਵੇ ਘਰ ਵਾਲੀ ਨੂੰ, ਤੂੰ ਕੀ ਕਰਦੀ ਹੈ, ਤੂੰ ਤਾਂ ਘਰ 'ਚ ਵਿਹਲੀ ਰਹਿੰਦੀ ਹੈ, ਮੈਂ ਪੈਸਾ ਕਮਾਉਣਾ, ਮੈਂ ਨੌਕਰੀ ਕਰਦਾ, ਉਹ ਵਾਈਫ ਹਸਬੈਂਡ ਦੀ ਨਹੀਂ ਬਣ ਸਕਦੀ। ਜਿਹੜੇ ਰਿਸ਼ਤੇ ਵਿੱਚ ਮੈਂ ਆ ਜਾਏ, ਉਹ ਰਿਸ਼ਤਾ ਕਦੇ ਵੀ ਤੋੜ ਨਹੀਂ ਨਿਭਦਾ, ਉਹਦੇ ਵਿੱਚ ਕਲੇਸ਼ ਰਹਿੰਦਾ। ਇਸ ਲਈ ਮਹਾਰਾਜ ਨੇ ਬਾਣੀ ਅੰਦਰ ਕਿਹਾ, ਭਾਈ ਹਮੇਸ਼ਾ ਨੀਵੇਂ ਰੁੱਖਾਂ ਨੂੰ ਫਲ ਮਿੱਠੇ ਲੱਗਦੇ ਨੇ, ਉੱਚੇ ਤਾਂ ਸਿੰਬਲ ਵਰਗੇ ਖਾਲੀ ਰਹਿ ਜਾਂਦੇ ਨੇ। ਨੀਵਿਆਂ ਨੂੰ ਫਲ ਲੱਗਦੇ। ਜਦੋਂ ਮਹਾਰਾਜ ਨੇ ਉੱਚੇ ਦਰਖਤ ਦੀ ਗੱਲ ਕੀਤੀ, ਉਦੋਂ ਕਿਹਾ ਵੇਖਣ ਨੂੰ ਸੋਹਣਾ ਸਿੰਬਲ, ਪੱਤੇ ਸੋਹਣੇ ਸਿੰਬਲ ਦੇ, ਫੁੱਲ ਵੱਡੇ ਵੱਡੇ ਲੱਗੇ ਸਿੰਬਲ ਦੇ ਰੁੱਖ ਨੂੰ, ਪਰ ਸੱਜਣੋਂ ਇੱਕ ਵੀ ਚੀਜ਼ ਕੰਮ ਨਹੀਂ ਆਈ। ਨਾ ਉਹਦੇ ਪੱਤੇ ਕਿਸੇ ਕੰਮ ਆਉਂਦੇ, ਨਾ ਉਹਦੇ ਫੁੱਲ ਕੰਮ ਆਉਂਦੇ, ਨਾ ਉਹਦੇ ਫਲ ਕੰਮ ਆਉਂਦੇ। ਕਿਉਂ ਭਾਈ? ਉਹਦੇ ਉੱਚੇ ਹੋਣ ਦਾ ਮਾਣ ਹੈ। ਨੀਵਾਂ ਦਰਖਤ ਬਾਵਨ ਚੰਦਨ ਹੈ, ਤੇ ਉਹਦੀ ਸੰਗਤ ਕਰਕੇ ਵੀ ਦੂਜਿਆਂ ਦਾ ਰੂਪ ਬਦਲਦਾ। ਇਸ ਲਈ ਚਿੱਤ ਵਿੱਚ ਅਹੰਕਾਰ ਆਇਆ ਤਾਂ ਦਰਖਤ ਦਾ ਵੀ ਕੋਈ ਭਲਾ ਨਹੀਂ ਹੁੰਦਾ। ਜੇ ਚਿੱਤ ਵਿੱਚ ਹਉਮੈ ਆ ਜਾਏ, ਬੰਦੇ ਦਾ ਕੀ ਬਣੇਗਾ? ਸ਼ਬਦ ਪੜ੍ਹੋ, ਤੁਹਾਨੂੰ ਯਾਦ ਹੈ, ਸਾਨੂੰ ਸਮਝਾਉਣ ਵਾਸਤੇ ਮਹਾਰਾਜ ਨੇ ਕਿਹਾ। ਹਜ਼ੂਰ ਕਹਿੰਦੇ ਸਿੰਮਲ ਰੁੱਖ ਸਰਾਏ ਰਾ, ਅਤ ਦੀਰਘ ਅਤ ਮੁੱਚ, ਕੋਈ ਜੇ ਆਵੇ ਆਸ ਕਰ ਜਾਏ ਨਿਰਾਸੈ ਕਿਤ। ਸਿੰਮਲ ਦਾ ਦਰਖਤ ਵਧੀਆ ਦੇਖ ਕੇ ਪੰਛੀ ਆ ਗਏ ਕਿ ਫੁੱਲ ਫਲ ਪੱਤੇ ਵਧੀਆ ਨੇ, ਕੁਝ ਮਿਲੇਗਾ। ਕਹਿੰਦੇ ਪੰਛੀਆਂ ਨੂੰ ਕੁਝ ਵੀ ਨਹੀਂ ਮਿਲਿਆ। ਕਿਉਂ? ਫਲ ਫਿੱਕੇ ਫੁੱਲ ਬਕ ਬਕੇ, ਕੰਮ ਨ ਆਵੇ ਪੱਤ। ਪੜੋ, ਫਲ ਫਿੱਕੇ ਫੁੱਲ ਬਕ ਬਕੇ, ਕੰਮ ਨ ਆਵੇ ਪੱਤ। ਮਹਾਰਾਜ ਪਰਵਾਨ ਕੌਣ ਹੈ ਫਿਰ? ਕਹਿੰਦੇ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ, ਹਾਂ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਅੱਛਾ, ਇੱਕ ਪੱਖ ਫਿਰ ਹੋਰ ਲੈ ਲਿਆ ਮਹਾਰਾਜ ਨੇ, ਉਹ ਪਤਾ ਕੀ, ਕਈ ਵਾਰ ਤੁਹਾਨੂੰ ਬੰਦੇ ਨਿਵੇ ਹੋਏ ਨਜ਼ਰ ਆਉਣਗੇ ਕਿ ਬਹੁਤ ਨਿਮਰਤਾ ਬਈ, ਬੜਾ ਹੀ ਨਿਵਿਆ ਹੋਇਆ, ਬੜਾ ਹੀ ਹੱਥ ਜੋੜਦਾ। ਪਾਤਸ਼ਾਹ ਕਹਿੰਦੇ ਕਈ ਵਾਰ ਸਵਾਰਥ ਕਰਕੇ ਵੀ ਲੋਕ ਹੱਥ ਜੋੜਦੇ। ਜਦੋਂ ਉਹਨਾਂ ਨੂੰ ਸਵਾਰਥ ਹੁੰਦਾ ਤੁਹਾਡੇ ਵਿੱਚ ਵੜਨਗੇ, ਜਦੋਂ ਕੰਮ ਨਿਕਲ ਗਿਆ ਫਿਰ ਸੱਪ ਵਾਂਗ ਸਿਰੀ ਚੁੱਕ ਲੈਣਗੇ, ਤੂੰ ਸਾਡਾ ਕੀ ਲੱਗਦਾ, ਅਸੀਂ ਤੇਰੇ ਕੀ ਲੱਗਦੇ। ਜਿੰਨੀ ਦੇਰ ਸਵਾਰਥ ਹੈ ਉਨੀ ਦੇਰ ਨਿਮਰਤਾ। ਇੱਥੇ ਬਹੁਤ ਪਰਿਵਾਰ ਨੇ ਮੈਨੂੰ ਮਿਲੇ ਭਾਈ, ਜਦੋਂ ਜਦੋਂ ਲੋੜ ਹੁੰਦੀ ਉਹਨਾਂ ਦੇ ਵਿੱਚ ਵੜੇ ਰਹੇ, ਜਿੱਦਣ ਪੇਪਰ ਮਿਲੇ ਨਹੀਂ ਉੱਦਣ ਉਹਨਾਂ ਦਾ ਮੂੰਹ ਵੇਖਿਓ ਕਿੱਦਾਂ ਦਾ ਬਣਨਾ। ਜਿੰਨੀ ਦੇਰ ਨਹੀਂ ਮਿਲੇ ਉਨੀ ਦੇਰ ਕੁਝ ਹੋਰ ਹੈ, ਜਦੋਂ ਮਾੜੇ ਜਿਹੇ ਪੇਪਰ ਮਿਲ ਗਏ ਫਿਰ ਉਹਨਾਂ ਦੀ ਜ਼ੁਬਾਨ, ਉਹਨਾਂ ਦਾ ਮੂੰਹ ਸਭ ਕੁਝ ਬਦਲ ਜਾਂਦਾ, ਫਿਰ ਸਾਰੇ ਰਿਸ਼ਤੇ ਖਤਮ। ਇਹਨੂੰ ਪਾਤਸ਼ਾਹ ਕਹਿੰਦੇ ਸਭ ਕੋ ਨਿਵੈ ਆਪ ਕੋ। ਇਹ ਨਿਮਰਤਾ ਪ੍ਰਵਾਨ ਨਹੀਂ ਹੈ ਜਿਹੜੀ ਤੂੰ ਸਵਾਰਥ ਕਰਕੇ ਰੱਖੀ ਹੋਈ ਸੀ ਵੀ ਅਜੇ ਮੇਰਾ ਕਿਹੜਾ ਕੰਮ ਬਣਿਆ, ਹਜੇ ਨਿਭ ਕੇ ਚੱਲੋ, ਜਦੋਂ ਕੰਮ ਨਿਕਲ ਗਿਆ ਫਿਰ ਵੇਖਾਂਗੇ। ਇਹ ਸਵਾਰਥ ਹੈ, ਇਹ ਪ੍ਰਵਾਨ ਨਹੀਂ ਹੈ। ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨਾ ਕੋਇ। ਫਿਰ ਕੀ ਕਿਹਾ? ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਇ। ਕਹਿੰਦੇ ਤੱਕੜੀ ਚ ਤੋਲੋ, ਨਿਵਿਆ ਹੋਇਆ ਗੌਰਾ, ਭਾ ਭਾਰਾ ਹੈ ਭਾਈ। ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ, ਅਪਰਾਧੀ ਦੂਣਾ ਨਿਵੈ। ਕਹਿੰਦੇ ਅਪਰਾਧੀ ਤਾਂ ਜ਼ਿਆਦਾ ਨਿਵਦਾ, ਸ਼ਿਕਾਰੀ ਜਿਹੜਾ ਉਹ ਤਾਂ ਕਈ ਘੰਟੇ ਦੂਣਾ ਚੌਣਾ ਹੋ ਕੇ ਤੀਰ ਲਾ ਕੇ ਬੈਠਾ ਰਹਿੰਦਾ, ਜਦੋਂ ਸ਼ਿਕਾਰ ਨਿਕਲਿਆ ਉਹਨੇ ਮਾਰ ਦੇਣਾ। ਐਂ ਤਾਂ ਫਿਰ ਸ਼ਿਕਾਰੀ ਦਾ ਝੁਕਣਾ ਵੀ ਪ੍ਰਵਾਨ ਹੈ, ਪਰ ਕਹਿੰਦੇ ਉਹਦੇ ਦਿਲ ਵਿੱਚ ਮੈਲ ਹੈ ਭਾਈ, ਕਪਟ ਹੈ ਕਿ ਜਿੱਦਣ ਕੰਮ ਨਿਕਲਿਆ ਉੱਦਣ ਫਿਰ ਵੇਖਾਂਗੇ। ਇੱਥੇ ਮੇਰੇ ਇੱਕ ਸੱਜਣ ਨੇ, ਉਹ ਵਿਚਾਰਿਆਂ ਦੇ ਪੇਪਰ ਨਹੀਂ ਬਣੇ ਕਿਸੇ ਗੱਲ ਕਰਕੇ, ਕਾਰੋਬਾਰ ਮਹਾਰਾਜ ਨੇ ਬਹੁਤ ਦਿੱਤਾ, ਤਾਂ ਉਹਨਾਂ ਨੇ ਜਿਹਨਾਂ ਨੂੰ ਪਾਰਟਨਰ ਬਣਾਇਆ ਨਾ ਉਹ ਬੰਦਿਆਂ ਦੇ ਪੇਪਰ ਬਣ ਗਏ, ਉਹਨਾਂ ਨੂੰ ਪਾਰਟਨਰ ਬਣਾ ਲਿਆ, ਉਹਨਾਂ ਦੇ ਨਾਮ 'ਤੇ ਅਕਾਊਂਟ ਖੋਲ੍ਹਤਾ, ਉਹਨਾਂ ਦੇ ਨਾਮ 'ਤੇ ਕੰਪਨੀ ਬਣਾ ਲਈ। ਔਰ ਜਦੋਂ ਆਇਆ ਕਰੋਨਾ, ਯੂਕੇ ਗੌਰਮੈਂਟ ਨੇ ਫਿਰ ਕਿਹਾ ਵੀ ਪੰਜਾਹ ਪੰਜਾਹ ਹਜ਼ਾਰ ਪੌਂਡ ਜਿਹੜਾ ਉਹ ਫ੍ਰੀ ਤੁਹਾਨੂੰ ਮਤਲਬ ਦਿੱਤਾ ਜਾਏਗਾ ਲੋਨ, ਜਿਹਨੇ ਚੱਕਣਾ ਲੋੜ ਚੱਕ ਲਓ। ਉਹਨੇ ਕਿਹਾ ਤਾਂ ਮੌਕਾ ਹੀ ਵਧੀਆ, ਚੱਕ ਲਿਆ। ਫਿਰ ਉਹਨੇ ਕੰਪਨੀ ਬੰਦ ਹੋਊ ਉਹਨਾਂ ਦੀ ਹੋਊ, ਕਾਰੋਬਾਰ ਗਿਆ ਉਹਨਾਂ ਦਾ ਗਿਆ, ਮੁੜ ਕੇ ਸਭ ਰਿਸ਼ਤੇਦਾਰੀਆਂ ਖਤਮ।
ਸਾਧ ਸੰਗਤ, ਇੱਦਾਂ ਵੀ ਸੰਸਾਰ ਚੱਲਦਾ। ਜਦੋਂ ਲੋਕਾਂ ਦੇ ਕੰਮ ਨਿਕਲੇ ਉਦੋਂ ਮਨ ਬਦਲ ਲੈਂਦੇ ਨੇ। ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਜਿੰਨੀ ਦੇਰ ਖਾਣ ਪਹਿਨਣ ਨੂੰ ਦੇਈ ਜਾਓਗੇ ਉਨੀ ਦੇਰ ਤੁਹਾਡੇ ਰਿਸ਼ਤੇਦਾਰ ਨੇ, ਗੁੱਸਾ ਨਾ ਕਰਿਓ। ਜਦੋਂ ਖਾਣਾ ਪੀਣਾ ਦੇਣਾ ਬੰਦ ਕਰ ਦਿਓ, ਤੁਹਾਡੇ ਬਾਰੇ ਉਹ ਸ਼ਬਦ ਬੋਲਣਗੇ ਜਿਹੜੇ ਤੁਸੀਂ ਸੁਣ ਵੀ ਨਹੀਂ ਸਕਦੇ ਕਦੇ। ਜਿੰਨੀ ਦੇਰ ਖਾਣ ਪਹਿਨਣ ਨੂੰ ਦੇਈ ਜਾਓਗੇ ਨਾ, ਉਨੀ ਦੇਰ ਕੋਈ ਕਿਸੇ ਦੀ ਮਾਸੀ ਭੂਆ ਮਾਮੇ ਬਣੇ ਹੋਏ ਨੇ, ਪਰ ਸੱਜਣੋਂ ਦੇਣਾ ਬੰਦ ਕਰ ਦਿਓ, ਉੱਦਣ ਸ਼ਬਦ ਸੁਣਿਓ ਲੋਕਾਂ ਕੋਲੋਂ, ਕਹਿੰਦੇ ਕੀ ਨੇ ਉਹ। ਲੋਕਾਂ ਕੋਲ ਕਹਿਣਗੇ ਸਾਨੂੰ ਤਾਂ ਖਾ ਗਏ ਇੰਨੇ ਸਾਲ ਜੀ, ਸਾਨੂੰ ਤਾਂ ਲੁੱਟ ਹੀ ਗਏ। ਹਜ਼ੂਰ ਕਹਿੰਦੇ ਜਿੱਚਰ ਪਹਿਨਣ ਖਾਵਣੇ ਤਿੱਚੜ ਰੱਖਣ ਗੰਢ, ਉਨੀ ਦੇਰ ਰੱਖਣਗੇ ਰਿਸ਼ਤੇਦਾਰੀ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ, ਜਿਤ ਦਿਨ ਕਿਛੂ ਨਾ ਹੋਵਈ ਤਿਤ ਦਿਨ ਬੋਲਣ ਗੰਦ। ਤੁਹਾਡੇ ਬਾਰੇ ਗੰਦ ਬੋਲਣਗੇ ਲੋਕਾਂ ਕੋਲ ਕਿ ਖਾ ਗਏ ਹੋਏ, ਲੁੱਟ ਗਏ ਹੋਏ, ਇਹ ਕੋਈ ਬੰਦੇ ਨੇ। ਹਜ਼ੂਰ ਨੇ ਕਿਹਾ ਕੋਈ ਰਿਸ਼ਤਾ ਹੈ ਜਿਹੜਾ ਤੋੜ ਦਰਗਾਹ ਤੱਕ ਨਿਭਦਾ। ਸਿੱਖਾ ਉਹ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ, ਜਿੰਨਾ ਮਨ ਨੀਵਾਂ ਰੱਖ ਕੇ ਸੇਵਾ ਕਰ ਲਏਗਾ ਉਨੀ ਲੋਕ ਤੇ ਪਰਲੋਕ ਦਾ ਸੁੱਖ ਗੁਰੂ ਦੇਵੇਗਾ। ਇਹਨੂੰ ਮਹਾਰਾਜ ਕਹਿੰਦੇ ਅਪਰਾਧੀ ਬਣ ਕੇ ਨਾ ਕੋਈ ਕਿਸੇ ਅੱਗੇ ਨਿਭੇ ਕਿ ਲੋੜ ਹੈ ਝੁਕੇ ਰਹੋ, ਲੋੜ ਲੰਘ ਗਈ ਫਿਰ ਕੌਣ ਕਿਸੇ ਦਾ। ਉਹਨੂੰ ਫਿਰ ਮਹਾਰਾਜ ਕਹਿੰਦੇ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਵਾਇ ਕਿਆ ਥੀਐ ਜਾਂ ਹਿਰਦੈ ਕਾ ਸੁਧੇ ਜਾਏ। ਮਹਾਰਾਜ ਫਿਰ ਕੀ ਕਰਨਾ ਹੈ? ਕਹਿੰਦੇ ਗੁਰੂ ਕੋਲੋਂ ਮੰਗ, ਮਹਾਰਾਜ ਮੇਰਾ ਮਨ ਨੀਵਾਂ ਰਵੇ। ਤਾਈਓ ਪਾਤਸ਼ਾਹ ਨੇ ਕਿਹਾ ਜੇ ਤੈਨੂੰ ਬਹੁਤ ਅਕਲ ਹੈ ਨਾ, ਆਪਣੇ ਆਪ ਨੂੰ ਤੂੰ ਬਹੁਤ ਅਕਲਮੰਦ ਸਮਝਦਾ, ਗੁਰੂ ਦੀ ਨਜ਼ਰ ਵਿੱਚ ਤੂੰ ਲਤੀਫ ਬੁੱਧੀ ਦਾ ਮਾਲਕ ਹੋਏਗਾ, ਅਕਲਮੰਦ ਉਦੋਂ ਹੋਏਗਾ, ਉਦੋਂ ਲਤੀਫ ਬੁੱਧ ਦਾ ਮਾਲਕ ਬਣੇਗਾ ਜਦੋਂ ਦੂਜਿਆਂ ਦੇ ਔਗਣ ਵੇਖਣ ਦੀ ਬਜਾਏ ਆਪਣੇ ਅੰਦਰ ਝਾਤ ਮਾਰੇਗਾ ਤੂੰ ਕਿੱਥੇ ਖੜ੍ਹਾ। ਆਪਣਾ ਮਨ ਨੀਵਾਂ ਕਰ, ਮਨ ਨੀਵਾਂ ਕੀਤਿਆਂ ਆਪਣੇ ਔਗਣ ਦਿਸਦੇ ਨੇ। ਤੁਸੀਂ ਵੇਖੋ, ਜੇ ਤੁਸੀਂ ਆਪਣੇ ਕੱਪੜਿਆਂ ਤੇ ਲੱਗੇ ਦਾਗ ਵੇਖਣੇ ਨੇ ਫਿਰ ਸਿਰ ਤਾਂ ਨੀਵਾਂ ਕਰਨਾ ਹੀ ਪਊਗਾ ਨਾ। ਜੇ ਆਪਣੇ ਕੱਪੜਿਆਂ ਤੇ ਲੱਗਿਆ ਕੋਈ ਦਾਗ ਵੇਖਣਾ ਫਿਰ ਅੱਖਾਂ ਸਿਰ ਆਪਣੇ ਵੱਲ ਨੀਵਾਂ ਕਰਨਾ ਪਏਗਾ। ਜੇ ਦੂਜਿਆਂ ਦੇ ਵੇਖਣੇ ਫਿਰ ਉੱਚਾ ਮੂੰਹ ਕਰਨਾ ਪੈਂਦਾ। ਭਾਈ ਜੇ ਤੂੰ ਆਪਣੇ ਦਾਗ ਵੇਖਣੇ ਨੇ ਫਿਰ ਮਨ ਨੀਵਾਂ ਕਰ, ਤੈਨੂੰ ਦਿਸਣ ਲੱਗ ਜਾਏਗਾ। ਇਹਨੂੰ ਫਿਰ ਮਹਾਰਾਜ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਪੜੋ ਫਰੀਦਾ ਜੇ ਤੂੰ ਅਕਲ ਲਤੀਫ ਦਾ ਅਰਥ ਹੁੰਦਾ ਬਹੁਤ ਬਰੀਕ ਬੁੱਧੀ ਦਾ ਮਾਲਕ। ਜੇ ਤੈਨੂੰ ਬਹੁਤ ਅਕਲ ਹੈ ਫਿਰ ਕੀ ਕਰ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ। ਕੋਈ ਕਾਲਾ ਲੇਖ ਨਾ ਲਿਖ, ਕੋਈ ਮਾੜਾ ਕਰਮ ਨਾ ਕਰ, ਤੈਨੂੰ ਉਹਦਾ ਲੇਖਾ ਦੇਣਾ ਪੈਣਾ। ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪਛੋਤਾਈਐ। ਇਹ ਯਾਦ ਰੱਖ। ਪੜੋ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇ। ਪੜੋ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ। ਆਪਣੇ ਮਨ 'ਚ ਝਾਤ ਮਾਰ, ਤੂੰ ਕਿੱਥੇ ਖੜਾ? ਦੂਜਿਆਂ ਦੇ ਔਗਣ ਨਾ ਵੇਖ, ਉਹ ਉਦੋਂ ਵੇਖੇ ਜਾਣੇ ਜਦੋਂ ਮਨ ਨੀਵਾਂ ਹੋਏਗਾ। ਜਿਹਨੂੰ ਮਹਾਰਾਜ ਕਹਿੰਦੇ ਗੁਰ ਕੇ ਗ੍ਰਹਿ ਸੇਵਕ ਜੋ ਰਹਿ, ਗੁਰ ਕੀ ਆਗਿਆ ਮਨ ਮੈਂ ਸਹਿ, ਆਪਸ ਕੋ ਕਰ ਹਾਂ ਹਰ ਹਰ ਨਾਮ ਹਿਰਦੈ ਸਦ ਧਿਆਵੇ, ਮਨ ਵੇਚੈ ਸਤਿਗੁਰ ਕੈ ਤਿਸ ਸੇਵਕ ਕੈ ਕਾਰਜ। ਭਾਈ ਆਪਣੇ ਆਪ ਨੂੰ ਮਨ ਨੀਵਾਂ ਰੱਖ। ਇੱਕ ਸ਼ਾਹੂਕਾਰ ਸੇਠ ਕਹਿੰਦੇ ਚੱਲਿਆ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵਪਾਰ ਕਰਨ, ਬਿਜ਼ਨਸ। ਉਸ ਇਲਾਕੇ ਵਿੱਚ ਠੱਗ ਰਹਿੰਦੇ ਨੇ। ਠੱਗਾਂ ਨੇ ਉਹਦੀ ਖਬਰ ਰੱਖੀ ਵੀ ਕਿਹੜੇ ਦਿਨ ਸੇਠ ਨੇ ਦਿੱਲੀ ਜਾਣਾ, ਕਿਹੜੀ ਜਗ੍ਹਾ ਤੇ ਵਪਾਰ ਕਰਨਾ, ਕਿੰਨਾ ਇਹਦੇ ਕੋਲ ਪੈਸਾ ਹੈ, ਕਿੰਨਾ ਪੈਸਾ ਇਹਨੇ ਆਪਣੇ ਬਰੀਫਕੇਸ ਵਿੱਚ, ਬੈਗ ਵਿੱਚ ਪਾ ਕੇ ਲੈ ਕੇ ਜਾਣਾ। ਸਾਰੀ ਖਬਰ ਉਹ ਠੱਗਾਂ ਨੂੰ ਲੱਗ ਗਈ। ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ, ਇਲਾਕੇ ਵੰਡੇ ਹੁੰਦੇ ਨੇ ਵੀ ਮੇਰੇ ਇਲਾਕੇ ਵਿੱਚ ਦੂਜਾ ਨਹੀਂ ਚੋਰੀ ਕਰ ਸਕਦਾ, ਉਹਦੇ ਇਲਾਕੇ ਵਿੱਚ ਉਹ ਨਹੀਂ ਚੋਰੀ ਕਰ। ਮਾਫ ਕਰਿਓ, ਇਕੱਲੇ ਵਪਾਰੀ ਬੰਦੇ ਨਹੀਂ ਇੱਕ ਦੂਜੇ ਨਾਲ ਈਰਖਾ ਕਰਦੇ, ਭਿਖਾਰੀ ਵੀ ਈਰਖਾ ਕਰਦੇ ਨੇ, ਚੋਰ ਵੀ ਈਰਖਾ ਕਰਦੇ ਨੇ। ਚੋਰਾਂ ਨੇ ਵੀ ਇਲਾਕੇ ਵੰਡੇ ਹੁੰਦੇ ਨੇ, ਉਹਦੇ ਚੋ ਉਸ ਇਲਾਕੇ ਵਿੱਚ ਕੋਈ ਦੂਜਾ ਚੋਰੀ ਨਹੀਂ ਕਰ ਸਕਦਾ। ਭੀਖ ਮੰਗਣ ਵਾਲੇ ਵੀ ਕਈ ਵਾਰ ਇਲਾਕਾ ਵੰਡ ਲੈਂਦੇ ਨੇ, ਉਹਦੇ ਇਲਾਕੇ ਵਿੱਚ ਦੂਜਾ ਭੀਖ ਹੀ ਨਹੀਂ ਮੰਗ ਸਕਦਾ। ਤਾਂ ਠੱਗਾਂ ਨੇ ਇਲਾਕਾ ਨਿਸ਼ਚਿਤ ਕੀਤਾ ਹੋਇਆ ਸੀ। ਜਦੋਂ ਉਹ ਸੇਠ ਬਾਰੇ ਪੂਰੀ ਰੇਕੀ ਹੋ ਗਈ ਵੀ ਇੰਨੇ ਵਜੇ ਜਾਣਾ, ਆਹ ਉਹਦੀ ਟ੍ਰੇਨ ਹੈ, ਇੰਨਾ ਨੰਬਰ ਉਹਦੀ ਕੋਚ ਹੈ, ਤਾਂ ਇੰਨਾ ਉਹਦੇ ਕੋਲ ਇੰਨੇ ਲੱਖ ਰੁਪਈਆ ਹੈ। ਫਿਰ ਠੱਗਾਂ ਨੇ ਸਲਾਹ ਕੀਤੀ ਵੀ ਕਿਹਨੇ ਉਹਦੇ ਮਗਰ ਲੱਗਣਾ, ਵੀ ਲੁੱਟਣਾ ਕਿਹਨੇ। ਖਬਰ ਦੇਣ ਵਾਲੇ ਨੇ ਕਿਹਾ ਮੇਰਾ ਦਸ ਹਜ਼ਾਰ ਰੱਖੋ, ਜਿਹੜੇ ਬੰਦੇ ਨੇ ਉਹਨੂੰ ਲੁੱਟਣਾ ਉਹ ਦੱਸ ਦਿਓ। ਦਸ ਹਜ਼ਾਰ ਰੁਪਈਆ ਮੁੱਲ ਰੱਖਿਆ ਇੱਕ ਠੱਗ ਨੇ। ਉਹਨੇ ਕਿਹਾ ਜੀ ਮੈਂ ਲੁੱਟਾਂਗਾ। ਦਸ ਹਜ਼ਾਰ ਉਹਨੇ ਦੇ ਦਿੱਤਾ ਉਹਨੂੰ। ਉਹ ਤੋਂ ਬਾਅਦ ਉਹ ਜਿਹੜਾ ਠੱਗ ਹੈ ਉਹਨੇ ਹੁਣ ਪੂਰੀ ਪਲੈਨਿੰਗ ਬਣਾਈ। ਉਹਨੂੰ ਪਤਾ ਸੀ ਕਿੰਨੇ ਵਜੇ ਚੜ੍ਹਨਾ, ਟ੍ਰੇਨ ਕਿੰਨੇ ਵਜੇ ਜਾਣੀ। ਉਹਨੇ ਕੋਟ ਪੈਂਟ ਲੈ ਕੇ ਤਿਆਰ ਹੋ ਕੇ ਵਧੀਆ ਬਰੀਕੇਸ ਵਪਾਰੀਆਂ ਵਾਲਾ ਭੇਖ ਬਣਾਇਆ। ਠੱਗ ਸਮਝਦੇ ਹੋ, ਜਿਹਦਾ ਭੇਖ ਇੰਨਾ ਅਮੀਰ ਲੱਗਦਾ ਕਿ ਵੇਖਣ ਵਾਲਾ ਕਵੇ ਇਹਦੇ ਕੋਲ ਬਹੁਤ ਕੁਝ ਹੈ।
ਚੋਰ ਉਹ ਹੁੰਦੇ ਨੇ ਜਿਹੜੇ ਹਨੇਰੇ ਵਿੱਚ ਚੋਰੀ ਕਰਦੇ, ਬੰਦਾ ਘਰ ਨਾ ਹੋਵੇ ਫਿਰ ਚੋਰੀ ਕਰਨਗੇ। ਡਾਕੂ ਉਹ ਹੁੰਦੇ ਨੇ ਜਿਹੜੇ ਗੰਨ ਤਾਣ ਕੇ ਡਰਾ ਕੇ ਲੁੱਟਦੇ। ਤੇ ਠੱਗ ਉਹ ਹੁੰਦੇ ਨੇ ਜਿਨ੍ਹਾਂ ਦਾ ਪਹਿਰਾਵਾ ਤੁਹਾਡੇ ਨਾਲੋਂ ਅਮੀਰ ਹੋਏਗਾ, ਵੇਖਣ ਨੂੰ ਲੱਗੇਗਾ ਵੀ ਇਹ ਬੰਦਾ ਤਾਂ ਲੁੱਟ ਹੀ ਨਹੀਂ ਸਕਦਾ ਯਾਰ, ਇਹਦੇ ਕੋਲ ਤਾਂ ਉੱਦਾਂ ਹੀ ਬਹੁਤ ਹੈ। ਤੁਸੀਂ ਵੇਖੋਗੇ ਜਿਹੜੇ ਠੱਗ ਏਜੰਟ ਉੱਥੇ ਬਹੁਤ ਲੋਕਾਂ ਨੂੰ ਠੱਗ ਲੈਂਦੇ ਕਈ ਚੀਜ਼ਾਂ ਵਿੱਚ, ਉਹਨਾਂ ਕਈ ਕਈ ਲੱਖ ਰੁਪਈਆ ਆਪਣੇ ਕੈਬਨ 'ਚ ਰੱਖਿਆ ਹੁੰਦਾ। ਜਦੋਂ ਲੋਕ ਜਾਂਦੇ ਨੇ ਉਹ ਜਾਣ ਬੁੱਝ ਕੇ ਉਹਨੂੰ ਵੈਲ ਮਾਰਨਗੇ, ਬੰਦਾ ਬਾਹਰੋਂ ਆਉਂਦਾ, ਤਿੰਨ ਚਾਰ ਲੱਖ ਰੁਪਈਆ ਉਹਨੂੰ ਫੜਾਉਂਦਾ, ਲਓ ਜੀ ਉਹ ਕੰਮ। ਅੱਛਾ ਫਿਰ ਉਹ ਦੱਸਦੇ, ਮੈਂ ਇੱਕ ਜਗ੍ਹਾ ਗਿਆ, ਉਹਨੇ ਦੋ ਤਿੰਨ ਡੱਬੇ ਮਠਿਆਈ ਦੇ ਰੱਖੇ ਹੋਏ। ਜਦੋਂ ਕੋਈ ਬੰਦਾ ਜਾਵੇ ਉਹ ਜਾਂਦੇ ਡੱਬਾ ਖੋਲ੍ਹ ਕੇ ਮੂਹਰੇ ਕਰੇ, ਕਹਿੰਦੇ ਜੀ ਮੂੰਹ ਮਿੱਠਾ ਕਰੋ। ਮੈਂ ਕਿਉਂ, ਅੱਜ ਹੀ ਪੰਜ ਵੀਜ਼ੇ ਆਏ ਆ। ਤਾਂ ਹੁਣ ਉਹ ਬੰਦਾ ਤਾਂ ਜਦੇ ਖੁਸ਼ ਹੋ ਜਾਂਦਾ ਵੀ ਇਹ ਤੇ ਗੱਲ ਹੀ ਬਹੁਤ ਵਧੀਆ। ਪੰਜ ਸੱਤ ਲੱਖ ਰੁਪਈਆ ਵੀ ਉਹਨੇ ਕੋਲ ਰੱਖਿਆ ਹੋਇਆ। ਕਹਿਣ ਤੋਂ ਭਾਵ ਇਹ ਟਰੈਕ ਹੈ ਲੋਕਾਂ ਦਾ ਬਿਜ਼ਨਸ। ਉਹ ਜਿਹੜਾ ਠੱਗ ਹੈ ਉਹਨੇ ਕੋਟ ਪੈਂਟ ਪਾਇਆ, ਬਰੀਕੇਸ ਚੁੱਕਿਆ, ਵਪਾਰੀ ਵਾਲਾ ਭੇਖ ਬਣਾਇਆ, ਚੜ੍ਹ ਗਿਆ ਟ੍ਰੇਨ ਵਿੱਚ, ਉਸੇ ਬੁੱਗੀ ਵਿੱਚ ਉਸੇ ਸੀਟ ਤੇ ਬਰਾਬਰ ਜਾ ਕੇ ਸੇਠ ਦੇ ਬਹਿ ਗਿਆ। ਗੱਲਾਂ ਬਾਤਾਂ ਸ਼ੁਰੂ ਹੋਈਆਂ, ਕਾਹਦਾ ਬਿਜ਼ਨਸ ਕਰਦੇ ਹੋ? ਕਹਿੰਦਾ ਜੀ ਸਾਡਾ ਟੈਕਸਟਾਈਲ ਦਾ। ਕਹਿੰਦਾ ਓਹੋ ਸਾਡਾ ਵੀ ਟੈਕਸਟਾਈਲ ਦਾ, ਕਿੱਥੇ ਤੁਹਾਡਾ? ਤਿੰਨ ਚਾਰ ਉਹਨੇ ਨਾਮ ਯਾਦ ਕੀਤੇ ਹੋਏ ਨੇ। ਜਿਹੜੇ ਬੰਦੇ ਉੱਥੇ ਤੁਹਾਡਾ ਕਈ ਵਾਰ ਇਸ ਤਰ੍ਹਾਂ ਤੁਹਾਨੂੰ ਮਿਲਣਗੇ, ਕਚਹਿਰੀਆਂ 'ਚ ਚੱਲ ਜਾਓ, ਥਾਣਿਆਂ 'ਚ ਚੱਲ ਜਾਓ, ਉਹ ਬੰਦੇ ਤੁਹਾਨੂੰ ਮਿਲ ਜਾਣੇ। ਉਹਨੇ ਪੰਜ ਸੱਤ ਡੀ ਐਸ ਪੀ ਐਸ ਪੀਆਂ ਦੇ ਨੰਬਰ ਨੰਬਰ ਵੀ ਰੱਖੇ ਹੋਏ ਨੇ, ਨਾਮ ਵੀ ਯਾਦ ਕੀਤੇ ਨੇ। ਔਰ ਬੰਦਾ ਨਾਮ ਸੁਣ ਕੇ ਕਹਿ ਦਿੰਦਾ ਵੀ ਜਿਹਨੂੰ ਇੰਨੇ ਡੀ ਐਸ ਪੀਆਂ ਦੇ ਨਾਮ ਯਾਦ ਹੈ, ਇਹਦਾ ਮਤਲਬ ਇਹਦੀ ਗੱਲਬਾਤ ਹੈ। ਹੁਣ ਉਹ ਠੱਗ ਨੇ ਸੇਠ ਦੇ ਬਰਾਬਰ ਬਹਿ ਕੇ ਕਿਹਾ, ਅੱਛਾ ਤੁਹਾਡਾ ਕਾਹਦਾ ਕਾਰੋਬਾਰ ਸੇਠ ਜੀ? ਕਹਿੰਦਾ ਟੈਕਸਟਾਈਲ। ਉਹ ਹੋ, ਕਹਿੰਦਾ ਸਾਡਾ ਵੀ ਟੈਕਸਟਾਈਲ ਦਾ। ਕਿੱਥੋਂ ਮੰਗਵਾਉਂਦੇ ਹੋ? ਕਹਿੰਦਾ ਅਸੀਂ ਦਿੱਲੀਓਂ। ਕਹਿੰਦਾ ਅਸੀਂ ਤਾਂ ਜੈਪੁਰ ਤੋਂ ਲਿਆਈਦਾ। ਹੁਣ ਕਿਹਾ ਵੀ ਇਹਦੀ ਵੀ ਗੱਲਬਾਤ ਹੈ। ਉਹ ਸੇਠ ਬਜ਼ੁਰਗ ਸੀ, ਉਹਦੇ ਨਾਲ ਬਹਿ ਕੇ ਠੱਗ ਨੇ ਐਸੀਆਂ ਗੱਲਾਂ ਕੀਤੀਆਂ ਵੀ ਇਹਨੂੰ ਵਿਸ਼ਵਾਸ ਆ ਜਾਏ ਕਿ ਮੈਂ ਵੀ ਵਪਾਰੀ ਹਾਂ। ਜਦੋਂ ਇਹ ਬੰਦਾ ਟ੍ਰੇਨ 'ਚੋਂ ਉੱਠ ਕੇ ਵਾਸ਼ਰੂਮ ਗਿਆ ਜਾਂ ਕਿਸੇ ਸਟੇਸ਼ਨ 'ਤੇ ਰੁਕਿਆ, ਮੈਂ ਇਹਦਾ ਬਰੀਫਕੇਸ ਲੈ ਕੇ ਉਤਰ ਜਾਣਾ, ਲੱਖਾਂ ਰੁਪਈਏ ਦੇ ਵਿੱਚ ਹੈ। ਉਹਨੂੰ ਮੌਕਾ ਹੀ ਨਹੀਂ ਮਿਲਿਆ। ਦਿੱਲੀ ਪਹੁੰਚ ਗਏ। ਉਤਰਨ ਤੋਂ ਪਹਿਲਾਂ ਠੱਗ ਕਹਿੰਦਾ, ਸੇਠ ਜੀ ਕਿਹੜੇ ਹੋਟਲ ਵਿੱਚ ਠਹਿਰੋ? ਉਹਨੇ ਕਿਹਾ ਜੀ ਮੈਂ ਤਾਂ ਇੱਥੇ ਠਹਿਰਨਾ ਗ੍ਰੈਂਡ ਹੋਟਲ 'ਚ। ਕਹਿੰਦਾ ਓਹੋ ਮੈਂ ਵੀ ਉੱਥੇ ਠਹਿਰਨਾ। ਸੇਠ ਜੀ ਆਪਾਂ ਦੋ ਕਮਰੇ ਕਿਉਂ ਲੈਣੇ ਨੇ? ਤੁਸੀਂ ਵੀ ਵਪਾਰੀ, ਮੈਂ ਵੀ ਵਪਾਰੀ, ਦੋ ਦਿਨ ਤੁਸੀਂ ਇੱਥੇ ਰਹਿਣਾ, ਦੋ ਦਿਨ ਮੈਂ ਰਹਿਣਾ, ਕਿਉਂ ਨਾ ਆਪਾਂ ਇੱਕ ਸਾਂਝਾ ਰੂਮ ਲੈ ਲਈਏ, ਆਪਣੇ ਪੈਸੇ ਬਚਣਗੇ। ਤੁਹਾਨੂੰ ਕਿਹਾ ਹਾਂ ਬਾਣੀਆ ਤਾਂ ਇਹੀ ਚਾਹੁੰਦਾ ਵੀ ਜਿੱਥੋਂ ਪੈਸੇ ਬਚ ਜਾਣ ਉਹ ਬਚਣੇ ਚਾਹੀਦੇ ਨੇ। ਉਹਨਾਂ ਸਾਂਝਾ ਰੂਮ ਲੈ ਲਿਆ। ਹੁਣ ਚੋਰ ਖੁਸ਼ ਹੈ ਵੀ ਇਹਨੇ ਸੌਣਾ ਤੇ ਹੈ ਹੀ ਹੈ ਰਾਤੀਂ, ਮੈਂ ਇਹਦਾ ਬਰੀਫਕੇਸ ਲੈ ਕੇ ਨਿਕਲ ਜਾਣਾ। ਹੁਣ ਤੇ ਗੱਲ ਬਣੀ ਗਈ। ਹੋਟਲ ਵਿੱਚ ਜਾ ਕੇ ਰੂਮ ਲਿਆ, ਖਾਣਾ ਪੀਣਾ ਖਾਧਾ, ਬੈਠ ਗਏ। ਚੋਰ ਨੂੰ ਨੀਂਦ ਕਿੱਥੋਂ ਆਉਣੀ ਸੀ, ਉਹ ਤਾਂ ਠੱਗ ਹੈ। ਉਹਨੇ ਫੋਨ ਕੰਨ ਨੂੰ ਲਾਇਆ, ਕਮਰੇ ਚੋਂ ਬਾਹਰ ਨਿਕਲ ਗਿਆ।
ਸੇਠ ਆਪਣੇ ਕਮਰੇ ਵਿੱਚ, ਉਹਨੇ ਸਵੇਰੇ ਬਿਜ਼ਨਸ ਵਪਾਰ ਵਾਸਤੇ ਇੱਕ ਦੋ ਫੈਕਟਰੀਆਂ ਜਾਣਾ ਸੀ, ਉਹ ਸੌਂ ਗਿਆ। ਜਦੋਂ ਵਾਪਸ ਕਮਰੇ ਵਿੱਚੋਂ ਠੱਗ ਆਇਆ, ਉਹਨੇ ਵੇਖਿਆ ਸੇਠ ਜੀ ਸੁੱਤੇ ਪਏ ਨੇ। ਹੁਣ ਮੌਕਾ ਬਣ ਗਿਆ, ਆਪਾਂ ਕਿਹੜਾ ਰਾਤ ਰਹਿਣਾ ਸੀ, ਕਿਹੜਾ ਕੋਈ ਬਿਜ਼ਨਸ ਵਪਾਰੀ ਆ। ਉਹਨੇ ਫਿਰ ਸੇਠ ਦਾ ਬੈਗ ਚੁੱਕ ਕੇ ਲੱਗਾ ਜਦੋਂ ਤੁਰਨ, ਲੱਖਾਂ ਰੁਪਈਏ ਦੇ ਵਿੱਚ ਹੈ, ਮੈਂ ਹੁਣ ਨਿਕਲ ਜਾਂ। ਜਦੋਂ ਬੈਗ ਚੁੱਕ ਕੇ ਤੁਰਨ ਲੱਗਾ, ਚਿੱਤ ਵਿੱਚ ਆਇਆ ਵੇਖ ਲਾਂ ਪੈਸੇ ਹੈ ਵੀ ਕਿ ਨਹੀਂ। ਜਦੋਂ ਉਹਨੇ ਉਹਦਾ ਬੈਗ ਖੋਲ੍ਹਿਆ, ਕੱਪੜੇ ਤਾਂ ਨਿਕਲੇ ਪਰ ਇੱਕ ਪੈਸਾ ਨਹੀਂ ਜੇ ਨਿਕਲਿਆ। ਮਨ 'ਚ ਸੋਚਦਾ ਖਬਰ ਝੂਠੀ ਨਹੀਂ ਹੋ ਸਕਦੀ, ਠੱਗਾਂ ਦਾ ਵੀ ਆਪਸ ਵਿੱਚ ਵਾਅਦਾ ਹੁੰਦਾ, ਖਬਰ ਝੂਠੀ ਨਹੀਂ ਹੋ ਸਕਦੀ, ਪੈਸੇ ਹੈ ਇਹਦੇ ਕੋਲ, ਪਰ ਇਹਨੇ ਲੁਕੋ ਕਿੱਥੇ ਲਏ। ਸੁੱਤੇ ਪਏ ਸੇਠ ਦੇ ਸਿਰਹਾਣੇ ਥੱਲੇ ਹੱਥ ਮਾਰਿਆ, ਥੋੜ੍ਹੀ ਜਿਹੀ ਚਾਦਰ ਥੱਲੇ ਹੱਥ ਮਾਰਿਆ, ਨਹੀਂ ਪੈਸੇ ਲੱਭੇ। ਸੋਚਦਾ ਸੋਚਦਾ ਬਹਿ ਗਿਆ ਆਪਣੇ ਬੈੱਡ ਤੇ। ਸੋਚੀ ਪਿਆ ਸੋਚਦਾ ਕੱਲ੍ਹ ਤੱਕ ਇੰਤਜ਼ਾਰ ਕਰਾਂ, ਖਬਰ ਝੂਠੀ ਨਹੀਂ ਹੋ ਸਕਦੀ, ਐਡੀ ਦੂਰੋਂ ਮੈਂ ਮਗਰ ਦਿੱਲੀ ਤੱਕ ਆਇਆ, ਇੰਨਾ ਖਰਚਾ ਵੀ ਕੀਤਾ, ਤਾਂ ਠੱਗਿਆ ਵੀ ਨਾ ਗਿਆ ਤਾਂ ਮੇਰਾ ਫਿਰ ਨਾਮ ਕਾਹਦਾ ਠੱਗ ਹੈ। ਸੋਚੀ ਸੋਚੀ ਪਿਆ ਆਪਣੇ ਬੈੱਡ ਤੇ ਸੌਂ ਗਿਆ। ਸਵੇਰ ਹੋਈ, ਸੇਠ ਜੀ ਸਵਖਤੇ ਉੱਠ ਖੜੇ, ਠੱਗ ਜਿਹੜਾ ਥੋੜ੍ਹਾ ਦੇਰੀ ਨਾਲ ਉੱਠਿਆ। ਸੇਠ ਨੇ ਉੱਠ ਕੇ ਆਪਣਾ ਇਸ਼ਨਾਨ ਪਾਣੀ ਕਰਕੇ ਤਿਆਰੀ ਕੀਤੀ, ਇੰਨੇ ਨੂੰ ਠੱਗ ਜਾਗ ਗਿਆ। ਜਦੋਂ ਠੱਗ ਉੱਠਿਆ ਬੰਦਾ, ਉਹ ਵੇਖਦਾ ਕੀ ਹੈ, ਸੇਠ ਆਪਣੇ ਬੈੱਡ ਤੇ ਬੈਠਾ ਤੇ ਲੱਖਾਂ ਰੁਪਏ ਦੀਆਂ ਦੱਥੀਆਂ ਪੈਸੇ ਗਿਣ ਰਿਹਾ। ਹੁਣ ਸੋਚੀ ਪੈ ਗਿਆ, ਪੈਸੇ ਰਾਤੀਂ ਲੱਭੇ ਨਹੀਂ, ਹੁਣ ਪੈਸੇ ਇਹਨੇ ਕਿੱਥੋਂ ਕੱਢ ਲਏ, ਮੈਂ ਤੇ ਸਿਰਹਾਣਾ ਵੀ ਵੇਖਿਆ। ਫਿਰ ਚਿੱਤ ਵਿੱਚ ਆਇਆ ਸ਼ਾਇਦ ਜਿਹੜੇ ਕੱਪੜੇ ਪਹਿਨੇ ਹੋਏ ਜਾਂ ਇਹਨੇ ਚਾਦਰ ਬੈੱਡ ਥੱਲੇ ਲੁਕੋਏ ਹੋਣਗੇ, ਪੈਸੇ ਇਹਦੇ ਕੋਲ ਹੈ। ਸੋਚੀ ਪਿਆ ਰਿਹਾ, ਚਿੰਤਾ ਵਿੱਚ ਰਿਹਾ, ਦੁਖੀ ਵੀ ਰਿਹਾ। ਦਿਨ ਲੰਘ ਗਿਆ, ਅਗਲੀ ਰਾਤ ਆਈ। ਉੱਦਣ ਉਹਨੇ ਕਿਹਾ ਅੱਜ ਤਲਾਸ਼ੀ ਚੰਗੀ ਤਰ੍ਹਾਂ ਲੈਣੀ ਹੈ।